ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਦੇ Hot Air Balloon ਦੇ ਵਿੱਚ ਅਚਾਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਇਸ Hot Air Balloon ਦੇ ਵਿੱਚ ਉਸ ਸਮੇਂ ਅੱਗ ਲੱਗਦੀ ਹੈ ਜਦੋਂ ਉਹ ਖੁਦ ਇਸ ਵਿੱਚ ਮੌਜੂਦ ਸਨ। ਇਸ ਵਕਤ ਉਹਨਾਂ ਦੇ ਨਾਲ ਸਾਂਸਦ ਸੁਧੀਰ ਗੁਪਤਾ ਵੀ ਮੌਜੂਦ ਸਨ। ਇਹ ਘਟਨਾ ਮੱਧ ਪ੍ਰਦੇਸ਼ ਦੇ ਮੰਦਸੌਰ ਵਿੱਚ ਵਾਪਰੀ ਹੈ। ਹਾਲਾਂਕਿ Hot Air Balloon ਨੇ ਅਜੇ ਉਡਾਨ ਭਰਨੀ ਸੀ, ਉਸ ਤੋਂ ਪਹਿਲਾਂ ਹੀ ਇਸ ਦੇ ਵਿੱਚ ਅੱਗ ਲੱਗ ਗਈ ਤਾਂ ਭਾਜੜਾਂ ਪੈ ਗਈਆਂ। ਮੌਕੇ ਦੀ ਵੀਡੀਓ ਵੀ ਅਸੀਂ ਸਕਰੀਨ ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇਸ ਵਿੱਚ ਹਵਾ ਭਰੀ ਜਾ ਰਹੀ ਸੀ ਤਾਂ ਇਹ ਹੇਠਾਂ ਵੱਲ ਨੂੰ ਝੁਕ ਗਿਆ ਤਾਂ ਅਚਾਨਕ ਹੀ ਇਸ ਦੇ ਹੇਠਲੇ ਹਿੱਸੇ ਦੇ ਵਿੱਚ ਅੱਗ ਲੱਗ ਗਈ। ਇਸ ਦੌਰਾਨ CM ਮੋਹਨ ਯਾਦਵ ਇੱਕ ਵਾਰ ਤਾਂ ਘਬਰਾ ਗਏ। ਉਹਨਾਂ ਦੇ ਨਾਲ ਸਾਂਸਦ ਸੁਧੀਰ ਗੁਪਤਾ ਵੀ ਮੌਜੂਦ ਸਨ, ਪਰ ਜਦੋਂ ਅੱਗ ਲੱਗੀ ਤਾਂ ਡਿਊਟੀ ਤੇ ਤਾਇਨਾਤ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਤੁਰੰਤ ਹੀ ਬਾਹਰ ਕੱਢ ਲਿਆ ਗਿਆ ਤੇ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ। ਦੱਸ ਦਈਏ ਕਿ ਤੇਜ਼ ਹਵਾ ਦੇ ਚਲਦਿਆਂ ਹੀ ਅਚਾਨਕ Hot Air Balloon ਦੇ ਵਿੱਚ ਅੱਗ ਲੱਗੀ ਸੀ। ਜਦੋਂ ਅੱਗ ਲੱਗਦੀ ਹੈ ਤਾਂ ਇਹ Hot Air Balloon ਹਵਾ ਤੇਜ਼ ਹੋਣ ਕਾਰਨ ਉੱਡ ਨਹੀਂ ਸਕਿਆ ਤੇ ਮੌਕੇ ਤੇ ਇੱਕ ਵਾਰ ਤਾਂ ਹਫੜਾ ਦਫੜੀ ਮਚ ਗਈ। ਹਾਲਾਂਕਿ ਬਾਅਦ ਦੇ ਵਿੱਚ ਅੱਗ ਤੇ ਕਾਬੂ ਪਾ ਲਿਆ ਗਿਆ ਤਾਂ ਸੁਰੱਖਿਆ ਮੁਲਾਜ਼ਮਾਂ ਦੇ ਵੱਲੋਂ CM ਮੋਹਨ ਯਾਦਵ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ।